ਦੇਖੋ ਅੱਜ ਸਵੇਰ ਤੋਂ ਜਿਹੜੇ ਨਵੇਂ ਤਿੰਨੋਂ ਨਵੇਂ ਕ੍ਰਿਮੀਨਲ ਲਾਜ਼ ਜਿਹੜੇ ਐਕਟੀਵੇਟ ਹੋ ਮਤਲਬ ਇੰਪਲੀਮੈਂਟ ਹੋ ਚੁੱਕੇ ਨੇ ਇਹ ਪਹਿਲੇ ਜਿਹੜੇ ਆਪਣੇ ਤਿੰਨ ਕ੍ਰਿਮੀਨਲ ਲਾਜ਼ ਸੀਗੇ ਆਈਪੀਸੀ ਸੀਆਰਪੀਸੀ ਤੇ ਇੰਡੀਅਨ ਐਵੀਡੈਂਸ ਐਕਟ ਜਿਹੜੇ ਕਿ ਆਜ਼ਾਦੀ ਤੋਂ ਪਹਿਲਾਂ ਦੇ ਲਾਗੂ ਸੀਗੇ ਉਹਨਾਂ ਦੀ ਜਗ੍ਹਾ ਤੇ ਤਿੰਨ ਨਵੇਂ ਕਾਨੂੰਨ ਭਾਰਤੀ ਨਾਇਸ ਸਹਯੰਤਾ ਬੀਐਨਏ ਬੀਐਨਐਸ ਬੀਐਨਐਸਐਸ ਭਾਰਤੀ ਨਾਗਰਿਕ ਸੁਰੱਖਿਆ ਸੰਹਿਤਾ ਤੇ ਭਾਰਤੀ ਸਾਖਿਆ ਅਧਿਨਿਯਮ ਜਿਹੜਾ ਬੀਐਸਏ ਆ ਤਿੰਨੋਂ ਇੰਪਲੀਮੈਂਟ ਹੋ ਚੁੱਕੇ ਨੇ ਇਹਦੇ ਰਿਗਾਰਡਿੰਗ ਸਾਡੇ ਖੰਨਾ ਦੇ ਸਾਰੇ ਥਾਣਿਆਂ ਦੇ ਵਿੱਚ ਜਿਹੜੇ ਐਸ ਐਚ ਓਜ਼ ਵੱਲੋਂ ਲੋਕਲ ਜਿਹੜੇ ਸਿਟੀਜ਼ਨ ਐ ਥਾਣੇ ਦੇ ਰੀਏ ਦੇ ਬੰਦੇ ਆ ਉਹਨਾਂ ਨੂੰ ਬੁਲਾ ਕੇ ਦੱਸਿਆ ਗਿਆ ਕਿ ਕੀ ਇਹਨਾਂ ਦੀ ਨਵੇਂ ਕਾਨੂੰਨਾਂ ਦੇ ਵਿੱਚ ਕੀ ਚੇਂਜਿਸ ਐ ਤੇ ਕਿਵੇਂ ਨਵੇਂ ਕਾਨੂੰਨ ਲਾਗੂ ਹੋਏ ਨੇ ਤੇ ਇਹਨਾਂ ਦੇ ਨਾਲ ਕੀ ਕੀ ਸਿਟੀਜ਼ਨਸ ਦੇ ਜਿਹੜੀਆਂ ਕੀ ਕੀ ਨਵੇਂ ਰਾਈਟ ਮਿਲਣਗੇ ਇਹਦੇ ਬਾਰੇ ਤੁਹਾਨੂੰ ਜਿਵੇਂ ਕੀ ਪਹਿਲਾਂ ਹੀ ਪਤਾ ਹੀ ਐ ਕਿ ਜਿਵੇਂ ਹੁਣ ਏ ਐਫ ਆਈ ਆਰ ਲੋਜ ਹੋ ਸਕਦੀ ਐ ਜ਼ੀਰੋ ਐਫ ਆਈ ਆਰ ਲੋਜ ਹੋ ਸਕਦੀ ਐ ਇਸ ਤੋਂ ਬਿਨਾ ਜਿਹੜੀ ਕਿ ਇਨਵੈਸਟੀਗੇਸ਼ਨ ਨੂੰ ਤੇ ਜਿਹੜਾ ਟ੍ਰਾਇਲ ਨੂੰ ਜਲਦੀ ਟਾਈਮਲੀ ਜਿਹੜਾ ਕੰਪਲੀਟ ਕਰਨ ਲਈ ਕੁਝ ਗਾਈਡਲਾਈਨਸ ਨੇ ਉਹ ਸਾਰੀਆਂ ਨਵੇਂ ਕਾਨੂੰਨ ਨੂੰ ਟਾਈਮ ਦੇ ਤੇ ਜਿਹੜੇ ਲੋਕਾਂ ਦੀ ਸਹੂਲਤ ਨੂੰ ਦੇਖਦੇ ਹੋਏ ਤੇ ਤਫਤੀਸ਼ ਨੂੰ ਹੋਰ ਵਧੀਆ ਤਰੀਕੇ ਨਾਲ ਚਲਾਉਣ ਵਾਸਤੇ ਨਵੇਂ ਕਾਨੂੰਨ ਬਣਾਏ ਗਏ ਨੇ ਇਸ ਤੋਂ ਬਿਨਾ ਜਿਹੜੇ ਮੈਂ ਹੈ ਕਿ ਤਫਤੀਸ਼ ਦੌਰਾਨ ਜਿਹੜੇ ਆਡੀਓ ਆਡੀਓ ਵਿਜ਼ੂਅਲ ਹੈ ਤੇ ਡਿਜੀਟਲ ਐਵੀਡੈਂਸ ਹੈ ਉਹਨੂੰ ਵੀ ਜਿਹੜੀ ਪ੍ਰਮਾਨਤਾ ਦਿੱਤੀ ਗਈ ਹੈ ਤਾਂਕਿ ਵੱਧ ਤੋਂ ਵੱਧ ਆਡੀਓ ਵਿਜ਼ੂਅਲ ਤੇ ਜਿਹੜਾ ਡਿਜੀਟਲ ਐਵੀਡੈਂਸ ਹੈ ਜਿਹੜਾ ਤਫਤੀਸ਼ ਦੇ ਵਿੱਚ ਵਰਤਿਆ ਜਾਵੇ। ਜਿਵੇਂ ਜਿਤਨਾ ਆਪਣੇ ਹੋਰ ਜਿਹੜਾ ਸਟਾਫ ਆ ਉਹਨਾਂ ਨੂੰ ਇਹ ਨਵੇਂ ਨਿਯਮਾਂ ਬਾਰੇ ਪਹਿਲਾਂ ਆਲਰੇਡੀ ਟ੍ਰੇਨਿੰਗ ਸਾਰੀ ਹੋ ਗਈ ਹੈ। ਹਾਂਜੀ ਸਾਡੇ ਸਾਰੇ ਸੀਨੀਅਰ ਆਫੀਸਰਸ ਗੈਸਟਡ ਆਫੀਸਰਸ ਐਨ ਜੀਓਸ ਤੇ ਜਿਹੜੇ ਆਰਜ਼ਾ ਇਹਨਾਂ ਨੂੰ ਅਲੱਗ-ਅਲੱਗ ਜਿਹੜੀ ਵੱਖਰੀ-ਵੱਖਰੀ ਅਕੈਡਮੀਆ ਦੇ ਵਿੱਚ ਦੇਵੇਂ ਆਫੀਸਰਸ ਨੂੰ ਪੀਪੀਏ ਫਲੋਰ ਦੇ ਵਿੱਚ ਸਾਡੇ ਐਨਜੀਓਜ਼ ਨੂੰ ਵੀ ਪੀਪੀਏ ਫਲੋਰ ਦੇ ਵਿੱਚ ਬਾਕੀ ਸਾਡੇ ਆਰਟੀਸੀ ਤੇ ਜਿਹੜਾ ਸਾਡਾ ਡਿਸਟ੍ਰਿਕਟ ਟ੍ਰੇਨਿੰਗ ਸਕੂਲ ਹੈ ਉੱਥੇ ਵੀ ਟ੍ਰੇਨਿੰਗ ਦਿੱਤੀ ਦਿੱਤੀ ਗਈ ਹੈ ਇਸ ਤੋਂ ਬਿਨਾਂ ਸਾਡੇ ਜਿਹੜੀ ਟ੍ਰੇਨਿੰਗਸ ਹੈ ਉਹ ਰੈਗੂਲਰਲੀ ਚੱਲ ਰਹੀਆਂ ਨੇ ਤੇ ਨਾਲ ਹੀ ਸਾਡੇ ਜ਼ਿਲ੍ਹੇ ਦੇ ਵਿੱਚ ਜਿਹੜੇ ਸਰਕਾਰੀ ਵਕੀਲ ਸਹਿਬਾਨ ਨੇ ਤੇ ਉਹਨਾਂ ਦੇ ਨਾਲ ਤੇ ਸੀਨੀਅਰ ਆਫੀਸਰਾਂ ਉਹ ਸਾਡੇ ਮੁਲਾਜ਼ਮਾਂ ਨੂੰ ਬਾਰ-ਬਾਰ ਰੇਜ਼ ਦੇ ਬਾਰੇ ਜਿਹੜੀ ਬਰੀਫਿੰਗ ਦੇ ਰਹੇ ਨੇ